ਲਓ ਵੀ ਦੋਸਤੋ, ਬਰਨਾਲੇ ਮੰਡੀ ਤੇ ਖੜੇ ਆਂਗੇ ਤੇ Trecter ਤੁਸੀਂ ਦੇਖ ਸਕਦੇ ਹੋ, ਸੀਜ਼ਨ ਕਰਕੇ ਬਾਈ ਜੀ ਬਹੁਤ ਜ਼ਿਆਦਾ ਘੱਟ Trecter ਆਏ ਹੋਣਗੇ। ਤੇ ਆਪਾਂ ਸਟਾਰਟ ਕਰਾਂਗੇ ਵੀਡੀਓ ਬਾਈ ਜੀ Swaraj855 ਤੋਂ, 4 ਸਟਾਰ ਤੋਂ। Trecter ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ, ਜਿੰਨਾ Trecter ਹੈਗਾ ਸਾਰਾ ਓਰੀਜਨਲ ਹੀ ਹੈ ਤੇ ਟਾਇਰ ਟੱਪੇ ਵੀ ਅਜੇ ਤੱਕ ਨਾਲ ਦੇ ਨੇਗੇ। ਤੇ ਬਾਕੀ ਜੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਚਾਲ ਚਲਾਵੇ ਵੀ ਦਿਖਾਵਾਂਗੇ ਤੁਹਾਨੂੰ। ਤੇ ਲਿੰਕਾਂ ਵਗੈਰਾ ਤੁਸੀਂ ਚੈੱਕ ਕਰ ਲਓ ਬਾਈ ਜੀ, ਪੂਰੀਆਂ ਸਾਫ਼ ਪਈਆਂ ਨੇ। ਤੇ ਮਗਰਾਟਾਂ ਵਗੈਰਾ ਤੇ ਤੁਹਾਨੂੰ ਨਿਗਾਹ ਮਰਵਾ ਦਈਏ ਬਾਈ ਜੀ, ਪੂਰੇ ਸਾਫ਼ ਪਏ ਨੇਗੇ। ਤੇ ਜੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਲਓ ਬਾਈ ਚੈੱਕ ਕਰੋ, 971 ਘੰਟੇ ਤੇ ਕੰਪਨੀ ਰਿਕਾਰਡ ਬਾਈ ਜੀ, 971 ਘੰਟੇ ਚੱਲਿਆ ਹੋਇਆ ਹੈਗਾ। ਤੇ ਮਾਡਲ ਹੈਗਾ ਬਾਈ ਜੀ 18। ਤੇ ਇਹ ਬਾਈ ਜੀ ਲਾਸਟ ਵਾਲਾ ਮਾਡਲ ਹੈਗਾ। ਸਟਾਰਟਿੰਗ ਮਾਡਲ ਚ ਬਾਈ ਜੀ ਜਿਵੇਂ ਆਪਾਂ ਕਹੀਏ ਦੇਗੀ ਚੁੱਲ੍ਹਾ ਨਹੀਂ ਆਇਆ ਸੀ, ਤੇ ਇਹ ਲਾਸਟ ਵਾਲਾ ਮਾਡਲ ਆ ਦੇਗੀ ਚੁੱਲ੍ਹੇ ਵਾਲਾ, ਜਿਹਦੀ ਡਿਮਾਂਡ ਵੱਧ ਆ ਗਈ ਬਾਈ ਜੀ। 18 ਮਾਡਲ ਹੈ ਤੇ 5,95,000 ਰੁਪਏ ਰੇਟ ਹੈਗਾ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, 14 ਦੇ ਟਾਇਰਾਂ 'ਚ ਹੈਗਾ, ਸੀਐਟ ਦੇ ਟਾਇਰ ਨੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਅਪੋਲੋ ਦੇ। ਕੰਡੀਸ਼ਨ ਪੂਰੇ ਕੋਕਾ ਪੀਸ ਪਿਆ ਹੈਗਾ। ਤੇ ਅੱਗੇ ਹੈਗਾ ਬਾਈ ਜੀ 5055 E, 13 model ਆ ਬਾਈ ਜੀ। Trecter ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ। ਜਿਵੇਂ ਕਹੀਏ ਬਾਈ ਜੀ 2018 ਮਾਡਲ ਦੇਖ ਲਓ ਇੱਧਰ ਤੇ 2013 ਮਾਡਲ ਦੇਖ ਲਓ, ਕੰਡੀਸ਼ਨ ਦੋਨਾਂ ਦੀ ਸੇਮ ਹੀ ਹੈਗੀ ਬਾਈ ਜੀ। ਤੇ ਪੂਰਾ ਸਾਫ਼ ਹੈਗਾ। ਤੇ ਬਾਕੀ ਪੈਰਦਾਨਾਂ ਤੇ ਨਿਗਾਹ ਮਰਵਾ ਦਈਏ ਤੁਹਾਨੂੰ ਬਾਈ ਜੀ, ਪੈਰਦਾਨ ਵਗੈਰਾ ਵੀ ਪੂਰੇ ਸਾਫ਼ ਨੇ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, 16 ਦੇ ਟਾਇਰਾਂ 'ਚ ਹੈਗਾ, 16 ਨੂੰ 28 ਦੇ ਟਾਇਰ ਨੇਗੇ ਤੇ MRF ਦੇ ਟਾਇਰ ਨੇਗੇ ਤੇ ਫਰੰਟ ਗੁੱਡੀਅਰ ਦੇ ਟਾਇਰ ਨੇ ਬਾਈ ਜੀ। ਫਰੰਟ ਟਾਇਰ ਪਏ ਨੇ ਬਾਈ ਜੀ 60 ਕੁ ਪੈਸੇ ਤੇ ਬੈਕ ਟਾਇਰ ਪਏ ਨੇਗੇ ਬਾਈ ਜੀ 75 80 ਪੈਸੇ। ਕੰਡੀਸ਼ਨ ਪੂਰੀ ਸਾਫ਼ ਪਈ ਹੈ ਬਾਈ ਜੀ ਤੇ ਕਨੋਪੀ ਵਗੈਰਾ ਵੀ ਲੱਗੀ ਹੋਈ ਆ। ਤੇ ਮਾਡਲ ਹੈਗਾ ਬਾਈ ਜੀ 13 ਤੇ 4,95,000 ਰੁਪਏ ਡਿਮਾਂਡ ਹੈ। ਤੇ ਅੱਗੇ ਹੈਗਾ ਬਾਈ ਜੀ Swaraj855 3 ਸਪੀਡ ਚ, ਅਲੱਗ ਤੋਂ ਕਲੱਚ ਵਾਲਾ ਤੇ ਸਾਈਡ ਗੇਅਰ, 16 ਦੇ ਟਾਇਰਾਂ 'ਚ ਬਾਈ ਜੀ। ਟਾਇਰ ਟੱਪਾ ਵੀ ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਮਗਰਾਟ ਵਗੈਰਾ ਦੀ ਨਿਗਾਹ 'ਚ ਮਰਵਾ ਦੀ ਵੀ, ਮਗਰਾਟ ਵਗੈਰਾ ਵੀ ਸਾਫ਼ ਨੇ। 3 ਸਪੀਡ ਹੈਗਾ, ਦੇਗੀ ਚੁੱਲ੍ਹੇ ਵਾਲਾ, ਰਿਵਰਸ PTO 'ਚ। ਤੇ ਲਿੰਕਾਂ ਵਗੈਰਾ ਤੁਹਾਨੂੰ ਦਿਖਾ ਦੇਣੇ ਬਾਈ ਜੀ, ਲਿੰਕਾਂ ਵਗੈਰਾ ਵੀ ਸਾਫ਼ ਪਈਆਂ ਨੇਗੇ ਤੇ ਪੂਰੀ ਘੱਟ ਖੇਤੀ ਤੇ ਚੱਲਿਆ ਹੋਇਆ Trecter ਹੈਗਾ। ਲਓ ਬਾਈ ਚੈੱਕ ਕਰੋ, 16 ਦੇ ਟਾਇਰਾਂ 'ਚ ਬਾਈ ਜੀ, ਟਾਇਰ ਪਏ ਨੇਗੇ ਬਾਈ ਜੀ 90 95 ਪੈਸੇ। ਤੇ ਮਾਡਲ ਹੈਗਾ ਬਾਈ ਜੀ 2022 ਤੇ 7,70,000 ਰੁਪਏ ਡਿਮਾਂਡ ਹੈਗੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਓਕੇ ਰਿਪੋਰਟ 'ਚ ਪਈ ਹੈ। ਜੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਓਨਲੀ 445 ਘੰਟੇ ਚੱਲਿਆ ਹੋਇਆ, ਕੰਪਨੀ ਰਿਕਾਰਡ, 5 ਸਟਾਰ। ਅੱਗੇ ਹੈਗਾ ਬਾਈ ਜੀ ਸੋਨਾਲੀਕਾ DI 35 ਦਾ, 2009 ਮਾਡਲ ਹੈਗਾ ਤੇ 2,85,000 ਰੁਪਏ ਰੇਟ ਹੈਗਾ। ਤੇ ਫਰੰਟ ਟਾਇਰ ਪਏ ਨੇ ਬਾਈ ਜੀ 75 80 ਪੈਸੇ, ਸਾਦੀ ਕਟਾਈ ਹੈਗਾ ਤੇ ਬੈਕ ਟਾਇਰ ਵੀ ਹੈਗੇ ਬਾਈ ਜੀ 70 ਕੁ ਪੈਸੇ। ਬਾਕੀ ਐਂਪ ਵਗੈਰਾ ਲੱਗਿਆ ਹੋਇਆ ਹੈਗਾ। ਤੇ ਜਿਵੇਂ ਕਹਿੰਦੇ ਬਾਈ ਜੀ ਇਹ Trecter ਭੂੰਗ ਵਗੈਰਾ ਹੋ ਗਿਆ, ਟਰਾਲੀ ਵਾਲਾ ਹੋ ਗਿਆ ਜਾਂ ਛੋਟੇ ਜ਼ਿਮੀਂਦਾਰ ਲਈ ਪੂਰਾ ਬੈਸਟ Trecter ਹੈਗਾ। ਤੇਲ ਖਰਚਾ ਵੀ ਇਹਦਾ ਬਹੁਤ ਜ਼ਿਆਦਾ ਘੱਟ ਹੈਗਾ। ਤੇ ਬਾਕੀ ਲਿੰਕ ਵਗੈਰਾ ਸਾਫ਼ ਹੀ ਨੇ ਬਾਈ ਜੀ, ਮਗਰਾਟ ਵਗੈਰਾ ਵੀ ਪੂਰੇ ਸਾਫ਼ ਨੇ। ਕੰਡੀਸ਼ਨ ਚੈੱਕ ਕਰ ਲਓ ਬਾਈ Trecter ਦੀ, ਰੰਗ ਰੂਪ ਦਾ ਕਿੱਦਾਂ ਦਾ ਹੈਗਾ। ਠੀਕ ਹੈ ਜੀ, ਫਰੰਟ ਤੇ ਜਿਵੇਂ ਆਪਾਂ ਕਹਦੇ ਬਾਈ ਜੀ ਮਗਰਾਟ ਵਗੈਰਾ ਵੀ ਲੱਗੇ ਹੋਏ ਨੇ ਜੀ। 9 ਮਾਡਲ, 2,85,000 ਰੁਪਏ ਡਿਮਾਂਡ।
ਲਓ ਬਾਈ ਜੀ, ਭੋਲੇ ਬਾਈ ਨਾਲ ਗੱਲਬਾਤ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਹੋ ਬਾਈ ਜੀ?
ਹਾਂਜੀ, ਠੀਕ ਠਾਕ ਜੀ।
ਠੀਕ ਹੈ ਜੀ। ਤੇ ਕਿਵੇਂ ਚੱਲ ਰਹੀ ਹੈ ਬਾਈ ਜੀ ਮੰਡੀ?
ਹੁਣ ਤਾਂ ਮੰਦਾ ਹੀ ਹੈ ਵੀਰ, ਹੁਣ ਤਾਂ ਥੋੜਾ ਜਿਹਾ ਫਿਰ।
ਠੀਕ ਹੈ ਜੀ, ਸੀਜ਼ਨ ਚੱਲ ਪਿਆ।
ਸੀਜ਼ਨ ਚੱਲ ਪਿਆ ਨਾ।
ਠੀਕ ਹੈ ਜੀ। ਤੁਸੀਂ ਕਣਕ ਸਾਂਭਤੀ?
ਬਸ ਆਪਣੀ ਤਾਂ ਸਾਂਭੀ ਵੀ ਆ, ਠੇਕੇ ਦੇ ਵਾਹਣਾ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ।
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ?
ਅੱਜ ਤਾਂ ਦੋ ਹੀ ਲੈ ਕੇ ਆਏ ਸੀ।
ਦੋ ਟਰੈਕਟਰ ਲੈ ਕੇ ਆਏ।
ਹਾਂਜੀ ਹਾਂਜੀ।
ਤੇ ਸਵਰਾਜ ਦਾ ਕੰਮ ਛੱਡਤਾ ਜਾਣਾ?
ਨਹੀਂ ਚੱਲਦਾ ਸਵਰਾਜ ਇੱਕ, ਅੱਜ ਦੋ ਕਿਰਾਏ ਤੇ ਗਏ ਵਿੱਚ।
ਠੀਕ ਹੈ ਜੀ, ਕਿਰਾਏ ਤੇ ਵੀ ਟਰੈਕਟਰ ਦੇ ਦਾਂਗੇ।
ਹਾਂ ਹਾਂ, ਦੋ ਕਿਰਾਏ ਤੇ ਗਏ।
ਠੀਕ ਹੈ ਜੀ, ਮੰਨ ਕੇ ਚਲੋ ਆਪਦੇ ਆਪਦੇ ਏਰੀਏ 'ਚ।
ਹਾਂਜੀ ਹਾਂ, ਦੇ ਜੀ, ਦੋ ਟਰੈਕਟਰ ਕਿਰਾਏ ਤੇ ਗਏ ਵੇ।
ਠੀਕ ਹੈ ਬਾਈ ਜੀ। ਚਲੋ ਬਾਈ ਜੀ, ਆਪਾਂ 911 ਬਾਰੇ ਗੱਲਬਾਤ ਕਰਾਂਗੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਤੇ ਪੂਰਾ ਕੋਕਾ ਪੀਸ ਹੈਗਾ ਤੇ ਮੋਡੀਫਾਈ ਕਰਵਾਇਆ ਹੋਇਆ ਭੋਲੇ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜਿਵੇਂ ਆਪਾਂ ਕਹਦੇ ਬਾਈ ਜੀ, ਸਿੱਧੂ ਮੂਸੇਵਾਲੇ ਦੇ ਕਰਕੇ ਬਾਈ ਜੀ ਇਹ ਟਰੈਕਟਰ ਅੱਜ ਕੱਲ ਪੂਰੀ ਚੜ੍ਹਾਈ ਚ ਹੈਗਾ।
ਹਾਂ, ਟਰੈਕਟਰ
ਪਹਿਲਾਂ ਡਿਮਾਂਡ ਇਹਦੀ ਘੱਟ ਗਈ ਸੀ ਨਾ ਭੋਲੇ ਬਾਈ?
ਪਹਿਲਾਂ ਘਟ ਗਈ, ਹੁਣ ਤਾਂ ਪੂਰੀ ਉਹ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਟਾਇਰ ਮਗਰ ਲੈ ਲਓ ਵੀ ਹੈਗਾ 80 ਕੁ ਪੈਸੇ, 85 ਪੈਸੇ ਬਾਜੀ।
ਠੀਕ ਹੈ, 80 85 ਪੈਸੇ ਬੈਕ ਟਾਇਰ ਨੇਗੇ।
ਹਾਂਜੀ।
ਤੇ ਅਗਲੇ ਬਾਈ ਜੀ?
ਇਹ ਅੱਧੇ ਕੁ ਮੰਨ ਲਓ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਖੂਬੀਆਂ ਦੀ ਗੱਲ ਕਰੀਏ ਬਾਈ ਜੀ ਇਹਦੀ?
ਕੋਈ ਖੂਬੀ ਨਹੀਂ, ਆਪਣਾ ਉਹ ਪਾਵਰ ਹੋਇਆ ਵਾ।
ਤੇ ਪਾਵਰ ਹੋਇਆ ਲੈ ਬਾਈ ਜੀ, ਤੇ ਪਾਵਰ ਹੋਇਆ ਹੋਇਆਗਾ, ਇਹ ਨਹੀਂ ਹੈਗਾ ਵੀ ਪਾਈਪਾਂ ਜਿਹੀਆਂ ਲਮਕਾਏ ਹੋਣਗੇ, ਵਧੀਆ ਪਾਵਰ ਹੋਇਆ ਹੋਇਆ ਬਾਈ ਜੀ।
ਹਾਂਜੀ, ਪਾਵਰ ਹੋਇਆ। ਹਾਂ ਹਾਂ, ਵਧੀਆ ਪਾਵਰ ਹੋਇਆ ਵਾ।
ਠੀਕ ਹੈ ਜੀ, ਗਾਰੰਟੀ ਹੈ ਬਾਈ ਜੀ ਵਧੀਆ ਪਾਵਰ ਦੀ।
ਕੋਈ ਵਾਹ, ਪੂਰੀ ਗਰੰਟੀ ਚ ਬਾਹ ਕੇ ਲੈ ਜਾਓ ਕੋਈ।
ਠੀਕ ਹੈ ਜੀ, ਬਾਹ ਕੇ ਲੈ ਜਾਓ ਬਾਈ ਜੀ ਇੰਜ।
ਕੋਈ ਬਾਜ ਹੋਵੇ, ਖਾਜ ਹੋਵੇ, ਜਿਵੇਂ ਆਮ ਐਂਟਰ ਜੀ ਇਹ ਕਰਦੇ ਨੇ, ਉਹ ਕੋਈ ਆਵਾਜ਼ ਖਾਜ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ। ਐਂਟਰ ਮਾਰੇ ਫੈਂਟਰ ਜਿਵੇਂ ਕਹਦੀ ਆਸਾ ਰਿੰਗ ਤੋੜਦਾ ਹੈ, ਉਹ ਗੱਲ ਆ ਗਈ।
ਹਾਂ ਹਾਂ, ਹਾਂਜੀ ਹਾਂ ਹਾਂ, ਰੰਗ ਥੋੜਾ ਉਹ ਗੱਲ ਹੈ।
ਤੇ ਬਾਈ ਕਹਿੰਦਾ ਗਾਰੰਟੀ ਹੈਗੀ ਪੂਰੀ ਤੇ ਇੱਕ ਵਾਰੀ ਤੇ ਬਾਕੀ ਬਾਈ ਕੋਲ ਤਾਂ ਵਧੀਆ ਟਰੈਕਟਰ ਹੁੰਦੇ ਨੇ ਨਾ ਭੋਲੇ।
ਹਾਂ, ਪੂਰੀ ਫੁੱਲ, ਪੂਰੀ ਉਹ ਟਰੈਕਟਰ ਤਾਂ ਆਪਾਂ ਚੰਗੀ ਉਹ ਕਰਦੇ ਨੇ। ਹਾਂਜੀ ਹਾਂ।
ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 94 ਮਾਡਲ ਹੈ ਵੀ।
ਲੈ ਵੀ 94 ਮਾਡਲ ਆ, ਰੰਗ ਪੇਂਟ ਤੁਸੀਂ ਦੇਖ ਸਕਦੇ ਹੋ ਜੀ ਹੋਇਆ ਹੋਇਆਗਾ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਵੀ 2,45,000 ਰੁਪਏ।
ਲੈ ਵੀ 2,45,000 ਰੁਪਏ ਡਿਮਾਂਡ ਹੈਗੀ ਤੇ PB 46 number ਹੈਗਾ ਬਾਈ ਜੀ।
ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ। ਤੇ ਜਿਵੇਂ ਆਪਾਂ ਕਹਦੇ ਬਾਈ ਜੀ, ਤੁਹਾਨੂੰ ਸਾਈਡ ਗੇਅਰ ਤਾਂ ਟਰੈਕਟਰ ਬਹੁਤ ਜ਼ਿਆਦਾ ਮਿਲ ਜਾਣਗੇ, ਠੀਕ ਹੈ ਜੀ। ਤੁਹਾਨੂੰ ਸੈਂਟਰ ਗੇਅਰ ਮੰਡੀ 'ਚੋਂ ਲੱਭਿਆ ਨਹੀਂ ਹੋਣਾ ਹੈਗਾ, ਚਾਹੇ ਤਲਵੰਡੀ ਸਾਬੋ ਵਗ ਜਾਓ, ਚਾਹੇ ਮੋਗੇ ਵਗ ਜਾਓ, ਚਾਹੇ ਬਰਨਾਲੇ ਆ ਜਾਓ, ਠੀਕ ਹੈ ਜੀ। ਤੇ ਪਰ ਇਹ ਟਰੈਕਟਰ ਬਾਈ ਕੋਲੇ ਹੈਗਾ ਗਾ, ਭੋਲੇ ਕੋਲੇ, ਸੈਂਟਰ ਗੇਅਰ ਵਾਲਾ। ਸਹੀ ਗੱਲ ਆ ਭੋਲੇ?
ਸੈਂਟਰ ਗੇਅਰ ਹੈ ਜੀ। ਹਾਂਜੀ ਹਾਂਜੀ, ਬਹੁਤ ਘੱਟ ਹੈ ਜੀ, ਬਹੁਤ ਘੱਟ ਹੈ ਇਹਦਾ।
ਟਰੈਕਟਰ ਦਾ ਤੇਲ ਦਾ ਖਰਚਾ ਬਹੁਤ ਜ਼ਿਆਦਾ ਘੱਟ ਆ ਸੈਂਟਰ। ਠੀਕ ਹੈ ਜੀ। ਤੇ ਬਾਕੀ ਪੂਰੇ ਘੋੜਾ ਬੰਪਰ ਲੱਗਿਆ ਹੋਇਆ ਹੈਗਾ।
ਹਾਂਜੀ, ਕੋਈ ਉਹ ਨਹੀਂ ਹੈ, ਛਤਰੀ ਉਤਰੀ ਨਵੀਂ ਲੱਗੀ ਵੀ ਆ।
ਤੇ ਠੀਕ ਹੈ ਜੀ। ਤੇ ਰੰਗ ਪੇਂਟ ਦਾ ਜੀ?
ਹਾਂਜੀ। ਰੰਗ ਪੇਂਟ ਸਾਰਾ ਰਹਿੰਦਾ ਜੀ, ਟਾਇਰ ਜਮਾ ਨਵੇਂ ਨੇ, ਬਿੱਲ ਲੈ ਸਕਦਾ।
ਠੀਕ, ਲੈ ਬਾਈ ਜੀ, ਬਿੱਲ ਵੀ ਮਿਲ ਜੂਗਾ ਭੋਲੇ ਬਾਈ।
ਹਾਂ ਹਾਂ, ਬਿੱਲ ਮਿਲ ਜੂ।
ਲੈ ਵੀ 14 ਦੇ ਟਾਇਰਾਂ 'ਚ ਜਮਾ ਨਵੇਂ ਟਾਇਰ ਨੇਗੇ, ਇਹ ਨਹੀਂ ਹੈਗਾ ਆਮ ਜੀ ਕੰਪਨੀ ਦੇ ਪਵਾਤੇ।
ਬਸ ਅੱਜ ਇਹ ਬਰਨਾਲਿਓਂ ਬਸ ਪਵਾਈ ਨੇ, ਹਜੇ ਇੱਥੇ ਹੀ ਆਇਆ ਜੀ।
ਠੀਕ ਹੈ, ਅੱਜ ਪਵਾਈ ਨਹੀਂ ਗਏ।
ਅੱਜ ਪਵਾ ਕੇ ਬਸ ਇੱਥੇ ਹੀ ਲਿਆਤਾ ਜੀ।
ਠੀਕ ਹੈ ਜੀ। ਲੈ ਵੀ ਸਾਦੀ ਕਟਾਈ ਚ ਆ ਗਿਆ।
ਹਾਂਜੀ।
ਜੇ ਅਗਲੇ ਟਾਇਰਾਂ ਦੀ ਗੱਲ ਕਰੀਏ ਜੀ?
ਅਗਲੇ MRF ਦੇ ਹੈਗੇ ਜੀ, ਯਾਨੀ 65 70 ਕੁ ਪੈਸੇ ਲਾ ਲਓ।
ਲੈ ਵੀ 65 70 ਕੁ ਪੈਸੇ ਅਗਲੇ ਪੈਣਗੇ। ਤੇ ਬਾਕੀ ਤੁਸੀਂ ਨਵੀਂ ਛਤਰੀ ਲਵਾਈ ਹੋਈ ਆ, ਜਿਵੇਂ ਕਹਦੀ ਭੋਲੇ ਆਪਾਂ ਪੂਰਾ ਕੋਕਾ ਪੀਸ ਕਰਕੇ ਰੱਖਦਾ ਜਿੰਨਾ ਦਾ ਤੁਹਾਨੂੰ।
ਹੂੰ ਹੂੰ ਹੂੰ। ਹਾਂਜੀ ਹਾਂਜੀ। ਹਾਂ ਹਾਂ, ਕਾਇ ਜਮਾ ਕੋਈ ਐ ਨਹੀਂ ਹੈ ਕਿਸੇ ਪਾਸੋਂ।
ਠੀਕ ਆ ਜੀ। ਚਲੋ ਬਈ ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ ਪਈ ਆ। ਤੇ ਮਾਡਲ ਬਾਈ ਜੀ?
ਇਹ ਮਾਡਲ 2003 ਜੀ।
ਲੈ ਵੀ 2003 ਮਾਡਲ ਹੈਗਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਬਸ ਇਹਦੀ ਡਿਮਾਂਡ ਵੀ ਉਹੀ ਜਿਹੀ ਹੋਈ ਆ, 2,55,000 ਰੁਪਈਆ ਜੀ।
ਠੀਕ ਆ ਜੀ। ਲੈ ਵੀ 2,55,000 ਰੁਪਿਆ।
ਹਾਂ ਹਾਂਜੀ।
ਜਿਵੇਂ ਆਪਾਂ ਕਹਦੇ ਭੋਲੇ ਬਈ ਆਪਣੇ ਕੋਲੇ ਜਾਇਜ਼ ਰੇਟਾਂ ਵਾਲੇ ਟਰੈਕਟਰ ਹੁੰਦੇ ਨੇ।
ਜਾ ਜਾ, ਹਾਂਜੀ ਹਾਂਜੀ।
ਠੀਕ ਹੈ, ਇਹ ਨਹੀਂ ਹੈਗਾ 5-7 ਲੱਖ ਵਾਲਾ ਟਰੈਕਟਰ ਹੋਊਗਾ।
ਨਹੀਂ ਨਹੀਂ, ਬਸ ਇਹੀ ਹੁੰਦਾ ਜਾਇਜ਼ ਵਾਲੀ ਹੁੰਦੀ ਬਸ।
ਠੀਕ ਹੈ ਜੀ, ਛੋਟੇ ਟਰੈਕਟਰ ਹੁੰਦੇ ਨੇ ਬਾਈ ਜੀ। ਜੇ ਕਿਸੇ ਨੇ ਹੋਰ ਵੀ ਛੋਟਾ ਟਰੈਕਟਰ ਕਿਸੇ ਵੀ ਤਰ੍ਹਾਂ ਦਾ ਖਰੀਦਣਾ ਹੋਵੇ ਤੇ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ ਹਾਂਜੀ। ਹਾਂਜੀ।
ਤੇ ਪਿੰਡ ਬਾਈ ਜੀ?
ਹਾਂਜੀ।
ਜੋਧਪੁਰ ਜੀ।
ਜੋਧਪੁਰ ਚੀਮਾ।
ਹਾਂਜੀ, ਚੀਮਾ ਜੋਧਪੁਰ, ਬਰਨਾਲੇ ਦੇ ਕੋਲ ਹੀ ਹੈ ਜੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਇੱਕ ਜਿਹੜੇ ਕਿਰਾਏ ਤੇ ਗਏ ਹੋਏ ਆ, ਉਹਨਾਂ ਬਾਰੇ ਕੋਈ ਜਾਣਕਾਰੀ ਬਾਈ ਜੀ?
ਬਸ ਉਹ ਵੀ Trecter 735 96 ਵਾਲਾ ਬਹੁਤ ਚੰਗਾ Trecter ਉਹ ਵੀ।
ਠੀਕ ਆ ਜੀ।
ਇੱਕ 855 99 ਵਾਲਾ, ਦੋ ਗਏ ਵੇ।
ਠੀਕ ਆ ਜੀ।
ਹਾਂਜੀ।
ਠੀਕ ਆ ਬਾਈ ਜੀ, ਧੰਨਵਾਦ ਭੋਲੇ ਬਾਈ, ਬਹੁਤ ਵਧੀਆ ਲੱਗਿਆ ਗੱਲ ਕਰਕੇ।
ਠੀਕ ਹੈ ਵੀਰੇ, ਧੰਨਵਾਦ, ਸਤਿ ਸ੍ਰੀ ਅਕਾਲ ਵੀਰੇ। ਹੋਰ ਚੰਗਾ, ਠੀਕ ਠਾਕ ਜੀ।
ਫਾਰਮ ਟਰੈਕ 60 ਦਾ, PB 42 number ਹੈਗਾ, ਚੌਕੜਾ ਟਾਇਰਾਂ ਦਾ ਨਵਾਂ ਹੈਗਾ, MRF ਦਾ ਚੌਂਕੜਾ ਹੈਗਾ ਬਾਈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਬੈਕ ਟਾਇਰ 13 ਦੇ ਨੇ ਬਾਈ ਜੀ। ਤਿੰਨ ਮਾਡਲ ਹੈਗਾ ਤੇ 2,72,000 ਰੁਪਏ ਰੇਟ ਹੈਗਾ। ਸੈਂਟਰ ਗੇਅਰ, ਵੱਡੇ ਹਿੱਸੇ ਵਾਲਾ ਵੀ ਕਹਿ ਦਿੰਦੇ ਨੇ ਇਹਨੂੰ। ਤੇ ਬਾਕੀ ਤੁਹਾਨੂੰ ਮਗਰਾੜ ਵਗੈਰਾ ਦਿਖਾ ਦੇ ਬਾਈ ਜੀ, ਮਗਰਾੜ ਵਗੈਰਾ ਵੀ ਪੂਰੇ ਸਾਫ ਨੇ, ਉਹ ਵੀ ਚੈੱਕ ਕਰੋ। ਤੇ ਵਧੀਆ ਵਾਲੇ MRF ਦੇ ਚੌਕੜਾ ਟਾਇਰਾਂ ਦਾ। ਤੇ ਅੱਗੇ ਅੱਗੇ ਬਈ Swaraj855 FE, ਤੇ ਅੰਦਰ ਪੰਪ ਵਾਲਾ ਹੈਗਾ ਬਾਈ ਜੀ ਇਹ। ਤੇ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਹੈਗੇ ਨੇ ਬਾਈ ਜੀ 45 ਕੁ ਪੈਸੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 75 80 ਪੈਸੇ। 97 ਮਾਡਲ ਆ, 1,82,000 ਰੁਪਏ ਡਿਮਾਂਡ ਹੈ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋਗੇ। ਤੇ ਲੋ ਬਈ, ਚੈੱਕ ਕਰੋ ਕੰਡੀਸ਼ਨ, ਓਕੇ ਰਿਪੋਰਟ 'ਚ ਪਈ ਆ। ਤੇ ਨੰਬਰ ਤੁਹਾਨੂੰ ਮਿਲ ਜੂਗਾ ਬਾਈ ਜੀ, ਇਹ ਨੰਬਰ ਚਾਹੀਦਾ ਹੋਇਆ। ਤੇ ਵੀ ਅੱਗੇ ਹੈਗਾ ਸੋਨਾਲੀਕਾ DI 60 ਦਾ। Trecter ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਬੈਕ ਟਾਇਰ ਰੇਡੀਅਲ ਨੇ ਬਾਈ ਜੀ, ਪਏ ਨੇ 75 80 ਪੈਸੇ ਤੇ ਫਰੰਟ ਟਾਇਰ ਵੀ ਹੈਗੇ ਨੇ 70 ਕੁ ਪੈਸੇ। ਪਾਵਰ ਸਟੀਅਰਿੰਗ ਚ ਆ ਬਾਈ ਜੀ, PB 11 number ਆ ਬਾਈ ਜੀ। ਤੇ 2007 ਮਾਡਲ ਆ, 3 ਸਪੀਡ ਆ, 3,65,000 ਰੁਪਏ ਰੇਟ ਹੈਗਾ। ਪੰਜਾਬ ਨੰਬਰ ਚ ਹੈਗਾ, ਸਾਈਡ ਗੇਅਰ ਚ ਹੈਗਾ। Trecter ਦੀ ਕੰਡੀਸ਼ਨ ਪੂਰੀ ਓਕੇ ਪਈ ਆ, 16 ਦੇ ਟਾਇਰਾਂ 'ਚ ਹੈਗਾ। ਬਾਕੀ ਤੁਹਾਨੂੰ ਲਿੰਕਾਂ ਵਗੈਰਾ ਵੀ ਦਿਖਾ ਦਿੰਦੇ ਬਾਈ ਜੀ, ਪੂਰੀਆਂ ਸਾਫ਼ ਨੇ। ਇਹ ਵੀ ਚੈੱਕ ਕਰੋ ਕੰਡੀਸ਼ਨ Trecter ਦੀ, ਪੂਰਾ ਓਕੇ ਪਿਆ ਹੈਗਾ ਤੇ ਨਵੀਂ ਛੱਤ ਵੀ ਲੱਗੀ ਹੋਈ ਹੈ ਬਾਈ ਜੀ। ਤੇ ਅੱਗੇ ਕਿ ਵੀ Swaraj855 ਪੁਰਾਣੇ ਮਾਡਲ ਵਾਲਾ। ਤੇ ਬਾਕੀ ਤੁਹਾਨੂੰ ਜੇ ਕੰਡੀਸ਼ਨ ਦੀ ਗੱਲ ਕਰੀਏ, ਪੂਰਾ ਕੋਕਾ ਪਿਆ ਤੇ ਬੈਕ ਟਾਇਰ ਹੈਗੇ ਬਾਈ ਜੀ 70 ਕੁ ਪੈਸੇ, ਤੇ 70 ਕੁ ਪੈਸੇ ਟਾਇਰ ਪਏ ਨੇ ਗੁੱਡਈਅਰ ਤੇ 13 ਦੇ ਟਾਇਰ ਵਾਲਾ ਬਾਈ ਜੀ। ਕੰਡੀਸ਼ਨ ਪੂਰੀ ਸਾਫ ਹੀ ਆ, 2001 ਮਾਡਲ ਆ ਤੇ 2,80,000 ਰੁਪਏ ਡਿਮਾਂਡ। ਤੇ ਬਾਹਰ ਪੰਪ ਵਾਲਾ ਬਾਈ ਜੀ, ਤੇ ਕੰਡੀਸ਼ਨ ਦੇਖ ਸਕਦੇ ਹੋ ਬਾਈ ਜੀ। ਤੇ ਬਾਕੀ ਤੁਹਾਨੂੰ ਮਗਰਾਟਾਂ ਵਗੈਰਾ ਦੀ ਕੰਡੀਸ਼ਨ ਦਿਖਾ ਦੀ ਬਾਈ ਜੀ, ਮਗਰਾਟ ਵਗੈਰਾ ਵੀ ਪੂਰੇ ਸਾਫ ਪਏ ਨੇ। ਲਓ ਵੀ, ਸ਼ੋਅ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਪੂਰੀ ਓਕੇ ਰਿਪੋਰਟ 'ਚ ਪਈ ਹੈ। ਤੇ ਬਾਈ ਜਿੰਨੇ Trecter ਵੀ ਹੁੰਦੇ ਨੇ ਜ਼ਿਆਦਾਤਰ ਬਾਈ ਜੀ ਬਰਨਾਲੇ ਮੰਡੀ 'ਚ ਪੰਜਾਬ ਨੰਬਰ Trecter ਹੀ ਆਉਂਦੇ ਨੇਗੇ, ਸਾਦੀ ਕਟਾਈ ਵਾਲਾ ਬਾਈ ਜੀ। ਰੰਗ ਰੂਪ ਦਾ ਤੁਹਾਡੇ ਸਾਹਮਣੇ ਬਾਈ ਜੀ, ਰੰਗ ਰੂਪ ਤੁਸੀਂ ਦੇਖ ਸਕਦੇ ਹੋ Trecter ਦਾ, ਪੂਰਾ ਸਾਫ ਹੈਗਾ। ਜੇ ਮੋਬਾਈਲ ਨੰਬਰ ਚਾਹੀਦਾ ਬਾਈ ਜ਼ਰੂਰ ਦੱਸੋ, ਨੰਬਰ ਤੁਹਾਨੂੰ ਮਿਲ ਜੂਗਾ। ਤੇ ਅੱਗੇ ਅੱਗੇ ਬਾਈ ਜੀ ਪੂਰਾ ਕੋਕਾ ਪੀਸ Trecter, ਜਿਵੇਂ ਆਪਾਂ ਕਹਦੇ ਬਾਈ ਜੀ ਮੋਡੀਫਾਈ ਕਰਵਾਇਆ ਹੈਗਾ ਫੁੱਲ। ਤੇ ਬਾਕੀ ਤੁਹਾਨੂੰ ਲਾਈਟਾਂ ਵਗੈਰਾ ਦੀ ਗੱਲ ਕਰੀਏ ਬਾਈ ਜੀ, ਲਾਈਟਾਂ ਵਗੈਰਾ ਚੈੱਕ ਕਰੋ ਬਾਈ ਜੀ, ਲਾਈਟਾਂ ਵਗੈਰਾ ਵੀ ਪੂਰੀ ਲੱਗੇ, ਵਧੀਆ ਲੱਗੇ ਹੋਣਗੀਆਂ। ਤੇ ਘੋੜਾ ਬੰਪਰ ਲੱਗਿਆ, ਰੇਡੀਅਲ ਟਾਇਰ ਨੇ ਬਾਈ ਜੀ, ਫਰੰਟ ਜਮਾ ਨਵੇਂ ਪਏ ਨੇਗੇ ਤੇ ਬੈਕ ਟਾਇਰ ਵੀ ਬਾਈ ਰੇਡੀਅਲ ਨੇਗੇ ਤੇ ਅਪੋਲੋ ਦੇ ਟਾਇਰ ਨੇ ਬਾਈ। ਬਾਕੀ ਤੁਹਾਨੂੰ ਬਿੱਲ ਵਗੈਰਾ ਵੀ ਮਿਲ ਜੂਗਾ ਬਾਈ ਜੀ। ਜੇ ਬੈਕ ਗੱਲ ਕਰੀਏ ਬਾਈ ਜੀ, ਵੇਟ ਵਗੈਰਾ ਵੀ ਲੱਗੇ ਹੋਏ ਨੇ ਤੇ ਵਧੀਆ ਵਾਲਾ ਸਿਸਟਮ ਲੱਗਿਆ ਬਾਈ। ਤੇ ਲਓ ਬਾਈ ਜੀ, ਤੇ ਬਾਕੀ ਤੁਹਾਨੂੰ ਦਿਖਾ ਦਈਏ ਬਾਈ ਜੀ ਸਿੱਧੂ ਮੂਸੇਵਾਲੇ ਦੀ ਪਹਿਲੀ ਪਸੰਦ। ਤੇ ਲਓ ਬਾਈ, ਚੈੱਕ ਕਰੋ। ਤੇ ਬਾਕੀ ਕੰਡੀਸ਼ਨ ਦਾ ਓਕੇ ਪਿਆ ਹੈਗਾ। ਤੇ ਜਿਵੇਂ ਆਪਾਂ ਕਹਦੇ ਬਾਈ ਜੀ 911 ਅੱਜ ਕੱਲ੍ਹ ਦੇ ਮੁੰਡਿਆਂ 'ਚ ਪੂਰਾ ਟ੍ਰੈਂਡ ਚੱਲ ਰਿਹਾ ਤੇ ਪਾਵਰ ਕਰਾਇਆ ਹੋਗਾ, ਇਹ ਨਹੀਂ ਹੈਗਾ ਬਾਈ ਜੀ ਪਾਈਪਾਂ ਜਿਹੀਆਂ ਮੰਗਾਈਆਂ ਹੋਣਗੀਆਂ, ਪਾਵਰ ਵੀ ਪੂਰਾ ਵਧੀਆ ਕਰਵਾਇਆ।
ਪੂਰਾ ਵਧੀਆ ਪਾਵਰ ਕਰਵਾਇਆ ਹੋਇਆ। ਤੇ ਬਾਕੀ ਤੁਹਾਨੂੰ ਪੈਰਦਾਨ ਵੀ ਦਿਖਾ ਦਿੰਦੇ ਬਾਈ ਜੀ, ਉਹ ਵੀ ਚੈੱਕ ਕਰੋ। ਤੇ ਪੈਰਦਾਨ ਵੀ ਪੂਰੇ ਖੁੱਲੇ ਡੁੱਲੇ ਬਣਾਏ ਹੋਏ ਨੇਗੇ। ਤੇ ਬਾਕੀ ਪੈਪਾਂ ਸਟੀਲੀ ਪੈਪਾਂ 'ਚ ਆ ਗਿਆ। ਤੇ ਸਿੱਧੂ ਮੂਸੇਵਾਲਾ ਬਾਈ ਜੀ ਪਿੱਛੇ ਸੈਂਪਲ ਦੇ ਪਿੱਛੇ ਲਗਵਾਇਆ ਹੋਇਆ। ਲਓ ਬਾਈ ਚੈੱਕ ਕਰੋ, ਸਿੱਧੂ ਫਾਰਮ ਸੇਖੋਂ। ਤੇ ਲਓ ਬਈ ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ, ਪੂਰਾ ਓਕੇ ਰਿਪੋਰਟ ਪਿਆ। ਬਾਕੀ ਤੁਹਾਨੂੰ ਮਾਡਲ ਬਾਰੇ ਵੀ ਦੱਸਾਂਗੇ ਬਾਈ ਜੀ, ਕਿੰਨੇ ਮਾਡਲ ਆ ਤੇ ਕੀ ਡਿਮਾਂਡ ਆ ਗਈ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ 1991, 91 ਮਾਡਲ ਆ ਤੇ ਪੂਰਾ 5 ਲੱਖ ਰੁਪਏ ਡਿਮਾਂਡ ਹੈਗੀ ਤੇ ਪੰਜਾਬ ਨੰਬਰ ਆ ਬਾਈ ਜੀ। ਤੇ ਪੂਰਾ ਵਧੀਆ ਮੋਡੀਫਾਈ ਕਰਵਾਇਆ ਹੋਇਆ ਬਾਈ ਜੀ, ਇਹ ਨਹੀਂ ਹੈਗਾ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਬਾਈ ਜੀ ਸਟੀਅਰਿੰਗ ਵਗੈਰਾ ਤੇ ਇੱਧਰ ਉਹ ਵੀ ਲਾਇਆ ਹੋਇਆ ਹੈਗਾ, ਚੈੱਕ ਕਰੋ। ਤੇ ਨਵੀਂ ਸੀਟ ਲੱਗੀ ਆ। ਅੱਗੇ ਹੈਗਾ Swaraj855 ਬਾਈ ਜੀ, 4 ਸਟਾਰ ਰਿਵਰਸ PTO 'ਚ, 17 ਮਾਡਲ ਹੈ ਬਾਈ ਜੀ ਤੇ 5,80,000 ਰੁਪਏ ਡਿਮਾਂਡ ਹੈਗੀ। ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਨੇ ਬਾਈ ਜੀ 65 ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ 65 ਕੁ ਪੈਸੇ। ਪਾਵਰ ਸਟੀਅਰਿੰਗ 'ਚ ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਛਤਰੀ ਵਗੈਰਾ ਵੀ ਵਧੀਆ ਲੱਗੀ ਹੋਈ ਆ। ਚਲੋ ਵੀ ਚੈੱਕ ਕਰੋ। ਤੇ ਮਗਰਾਟ ਵਗੈਰਾ ਵੀ ਪੂਰੇ ਸਾਫ਼ ਪਏ ਨੇਗੇ। ਲਿੰਕ ਵਗੈਰਾ ਦੀ ਗੱਲ ਕਰੀਏ, ਲਿੰਕਾਂ ਵਗੈਰਾ ਵੀ ਵਧੀਆ ਸਾਫ਼ ਪਏ ਨੇ। ਜਿਵੇਂ ਉਹ ਕਹਦੀਏ ਡਰਾਵਲ ਵੀ ਬਾਈ ਜੀ ਬਹੁਤ ਜ਼ਿਆਦਾ ਘੱਟ ਯੂਜ਼ ਹੋਈ ਲੱਗਦੀ ਹੈਗੀ। ਤੇ ਅੱਗੇ ਇੱਕ ਹੋਰ ਆ ਗਿਆ ਬਾਈ ਜੀ Swaraj855। ਤੇ ਬੈਕ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਬਾਈ ਜੀ 60 ਕੁ ਪੈਸੇ, 60-65 ਪੈਸੇ ਟਾਇਰ ਨੇਗੇ ਬਾਈ ਜੀ। ਤੇ 14 ਦੇ ਟਾਇਰਾਂ ਦੇ ਬਾਈ ਜੀ, ਫਰੰਟ ਟਾਇਰ ਵੀ ਹੈਗੇ ਨੇਗੇ 60-65 ਪੈਸੇ। 4 ਸਟਾਰ ਆ, ਰਿਵਰਸ PTO ਹੈਗਾ, 2014 ਮਾਡਲ ਹੈਗਾ ਤੇ 4,81,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈਗਾ। ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ, ਪੂਰੀ ਓਕੇ ਪਈ ਆ, ਸਾਫ਼ ਪਿਆ ਹੈਗਾ ਟਰੈਕਟਰ ਵੀ। ਤੇ ਬਾਕੀ ਬਾਈ ਜੀ ਵੀਡੀਓ ਕਿਵੇਂ ਲੱਗੀ, ਕਮੈਂਟ ਤੇ ਲਾਈਕ ਕਰਕੇ ਜ਼ਰੂਰ ਦੱਸਿਓ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।